ਕਾਨਫਰੰਸ ਹੋਣੀ ਆ।
ਸਕੀਮ ਖਾਧੀ ਸਾਲਿਆ।
ਭੌਂਕਣ ਜੋਗਾ ਵਾਂ, ਕਿਉਂਕਿ ਮੈਨੂੰ ਪਤਾ ਮੇਰੀਆਂ ਅੱਖਾਂ ਦੇ ਸਾਹਮਣੇ ਤੈਨੂੰ ਸਾਡੇ ਇੱਕ ਸੰਤ ਨੇ ਕੁੱਤਾ ਕਿਹਾ। ਖਾਧੀਆਂ ਨਾ ਤੂੰ, ਖਾਧੀਆਂ ਤੂੰ ਆਪਦੇ ਮੂੰਹੋਂ ਕਿਹਾ ਤੇ ਹੁਣ ਦੇਖੀਂ ਤੇਰਾ ਬਣਦਾ।
ਕਤੀੜੇ, ਝੂਠੇ ਚਵਲੇ। ਤੇ ਤੂੰ ਹੈ ਕੁੱਤੇ ਦਾ ਬੱਚਾ ਆ।
ਤੂੰ ਕਰ ਹੀ ਇਹ ਸਕਦਾ।
ਤੂੰ ਕੁੱਤੀ ਦਾ ਬੱਚਾ ਆ। ਤੈਨੂੰ ਪਤਾ ਲੱਗਦਾ ਤੈਨੂੰ ਕੁੱਤੀ ਨੇ ਦੁੱਧ ਪਿਲਾਇਆ ਹੋਇਆ।
ਗੱਲ ਸੁਣ,
ਤੈਨੂੰ ਇਹ ਕਿਹਾ ਸੀ ਕਿ ਤੇਰੇ ਗਲ ਦੇ ਵਿੱਚ ਪਟਾ ਪਾਇਆ ਹੋਇਆ। ਗਲ ਦੇ ਵਿੱਚ ਪਟਾ ਭਲਾ ਕਿਹਦੇ ਪਾਈਦਾ? ਕੁੱਤੇ ਦੇ। ਮਤਲਬ ਤੈਨੂੰ ਉਹੀ ਕਿਹਾ ਸੀ ਜੋ ਸੁਣਿਆ, ਕੁੱਤਾ ਕਿਹਾ ਸੀ। ਤੇ ਤੇਰੀ ਚੂੰ ਤੱਕ ਦੀ ਆਵਾਜ਼ ਨਹੀਂ ਨਿਕਲੀ ਸੀ ਵੀ ਚੂੰ ਵੀ ਕਰਕੇ ਨਾ ਤੂੰ ਸਾਹਮਣੇ ਚੁੱਪ ਕਰਕੇ ਬੈਠਾ ਰਿਹਾ ਸੀ ਸਾਰਾ ਕੁਝ ਸੁਣ ਕੇ। ਤੇ ਤੂੰ ਸਿਰਫ YouTube, Facebook ਦੇ ਉੱਪਰ ਭੌਂਕਣ ਵਾਲਾ ਵਾਂ। ਜੌਨ ਕੋਟਲੀ, ਮੈਂ ਹੁਣ ਤੈਨੂੰ ਐਸ ਤਰੀਕੇ ਨਾਲ ਨੰਗਾ ਕਰੂੰਗਾ ਨਾ, ਇਹ ਇੱਕ ਤੇਰੀ ਆਡੀਓ ਆਈ ਆ ਹਾਲੇ, ਹਾਲੇ ਤੇ ਉਹ ਗੱਲਾਂ ਮੈਂ ਪਾਈਆਂ ਹੀ ਨਹੀਂ ਜਿਹੜੀਆਂ ਤੂੰ ਐਡੀਆਂ ਗੰਦੀਆਂ ਬੋਲੀਆਂ ਵੀਡੀਓ ਦੇ ਵਿੱਚ, ਜਿਹੜੀਆਂ ਸੁਣ ਹੀ ਨਹੀਂ ਸਕਦੀਆਂ, ਕਿਉਂਕਿ ਇਹਨੇ ਧੀਆਂ ਨੇ, ਆਪਣੀਆਂ ਭੈਣਾਂ ਨੇ ਵੀ ਇਹ ਵੀਡੀਓ ਦੇਖਣੀ ਆ, ਇਸ ਕਰਕੇ ਮੈਂ ਉਹ ਗੱਲਾਂ ਵਿੱਚ ਪਾਈਆਂ ਨਹੀਂ ਹੈਗੀਆਂ ਜੋ ਇਹਨੇ ਬਕਵਾਸ ਕੀਤੀ, ਜੋ ਬੋਲਿਆ। ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ ਅਰਪਨ ਜੌਨ ਆ ਔਰ ਅੱਜ ਮੈਂ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਇਆ ਆ ਵੀਡੀਓ ਨੂੰ ਲੈ ਕੇ, ਜਿਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਉਹ ਮਸੀਹ ਕੌਮ ਦਾ ਜਿਹੜਾ ਗਦਾਰ ਲੀਡਰ ਆ, ਟੁੱਚਾ ਬੰਦਾ, ਜਿਹਦਾ ਨਾਮ ਜੌਨ ਪੋਟਲੀ, ਪਤਾ ਨਹੀਂ ਕੋਟਲੀ ਪੋਟਲੀ ਕੀ ਹੈਗਾ, ਜਿਹੜਾ ਕਿ ਮੇਰੀ ਸ਼ਕਲ ਦੇ ਉੱਤੇ, ਮੇਰੀ ਫੇਸ ਦੇ ਉੱਪਰ, ਹਾਲਾਂਕਿ ਜਿਹੜੇ ਮੈਂ ਉਹਨਾਂ ਤੋਂ ਸਵਾਲ ਪੁੱਛ ਰਿਹਾ, ਜਿਹੜੇ ਮੈਂ ਕੁਐਸਚਨ ਉਹਨੂੰ ਕਰ ਰਿਹਾ ਕਿ ਜਿਨ੍ਹਾਂ ਗੱਲਾਂ ਦਾ ਮੈਂ ਜਵਾਬ ਮੰਗ ਰਿਹਾ, ਉਹਨਾਂ ਗੱਲਾਂ ਦਾ ਜਵਾਬ ਉਹਦੇ ਕੋਲ ਹੈ ਨਹੀਂ ਔਰ ਭੱਜਦਾ ਉਹਨਾਂ ਗੱਲਾਂ ਤੋਂ। ਸ਼ਗਨ ਸਕੀਮਾਂ ਖਾਣਾ, ਲੁੱਟਣਾ, ਲੁਟੇਰਾ ਬਣਿਆ ਹੋਇਆ ਲੁਟੇਰਿਆਂ ਦੇ ਨਾਲ ਰਲ ਕੇ, ਉਹਨਾਂ ਗੱਲਾਂ ਦਾ ਉਹਦੇ ਕੋਲ ਇੱਕ ਵੀ ਜਵਾਬ ਨਹੀਂ ਹੈਗਾ। ਪਰ ਉਹ ਕਦੀ ਸ਼ਕਲ ਦੇ ਉੱਤੇ, ਕਦੀ ਕਿਸੇ ਚੀਜ਼ ਦੇ ਉੱਪਰ ਐਦਾਂ ਹੀ ਫਾਲਤੂ ਦੀਆਂ ਗੱਲਾਂ ਜਿਹੜੀਆਂ ਉਹ YouTube ਦੇ ਉੱਪਰ ਆ ਕੇ ਜਾਂ ਸਾਨੂੰ ਪਰਸਨਲੀ ਵੀਡੀਓ ਪਾ ਰਿਹਾ। ਸੋ ਮੈਂ ਤੈਨੂੰ ਦੱਸਣਾ ਚਾਹੁੰਦਾ ਟੁੱਚਿਆ ਬੰਦਿਆ ਕਿ ਤੇਰੇ ਪੂਰੇ ਖਾਨਦਾਨ ਦੇ ਵਿੱਚ ਮੇਰੇ ਵਰਗਾ ਬੰਦਾ ਨਹੀਂ ਤੈਨੂੰ ਲੱਭਣਾ। ਮੈਂ ਤੈਨੂੰ ਦੱਸਾਂ, ਤੂੰ ਮੇਰੇ ਉੱਪਰ ਕਮੈਂਟ ਕਰ ਰਿਹਾ, ਮੈਂ ਜੋ ਕਰ ਰਿਹਾ ਵਾਂ, ਮੈਂ ਜੋ ਪਰਮੇਸ਼ਵਰ ਦੇ ਮਿਸ਼ਨ ਦੇ ਨਾਲ ਰਲ ਕੇ ਕਰ ਰਿਹਾ ਨਾ, ਤੇਰੇ ਪੂਰੇ ਖਾਨਦਾਨ 'ਚ ਐਦਾਂ ਕੋਈ ਕਰ ਨਹੀਂ ਸਕਦਾ। ਮੈਂ ਤੈਨੂੰ ਇਹ ਲਾਈਵ ਬੋਲ ਰਿਹਾ ਵਾਂ YouTube ਦੇ ਉੱਪਰ ਆਨਲਾਈਨ, ਔਰ ਤੂੰ ਮੇਰੀ ਸ਼ਕਲ ਦੇ ਉੱਪਰ ਕਮੈਂਟ ਕਰਦਾ ਕਿ ਇਹ ਦੇਖ ਕੇ ਉਲਟੀ ਆ ਜਾਂਦੀ ਆ, ਬਦਰੂਹ ਕੀ ਕਹਿ ਰਿਹਾ ਤੂੰ। ਤੂੰ ਮੇਰੀ ਸ਼ਕਲ ਦੇ ਉੱਤੇ ਕਮੈਂਟ ਕਰ, ਤੂੰ ਪਹਿਲੇ ਸ਼ੀਸ਼ੇ ਦੇ ਵਿੱਚ ਜਾ ਕੇ ਆਪਣੀ ਸ਼ਕਲ ਦੇਖ, ਮੇਰੀ ਸ਼ਕਲ ਤੇ ਬਾਅਦ ਚੋਂ ਕਮੈਂਟ ਕਰੀਂ। ਤੇਰੀ ਸ਼ਕਲ ਤੈਨੂੰ ਦੇਖ ਕੇ ਤੈਨੂੰ ਆਟੋਮੈਟਿਕ ਉਲਟੀ ਆ ਜਾਣੀ ਆ, ਔਰ ਤੇਰੀ ਸ਼ਕਲ ਦੇ ਉੱਤੇ ਤੈਨੂੰ ਮਸੀਹ ਕੌਮ ਦਾ ਗਦਾਰ ਲਿਖਿਆ ਪਿਆ ਮਿਲਣਾ ਵਾ। ਠੀਕ। ਔਰ ਤੂੰ ਮਾਂ-ਬਾਪ ਦੇ ਬਾਰੇ ਬੋਲ ਰਿਹਾ ਮੇਰੇ ਕਿ ਇਹਨਾਂ ਦੀ ਪਰਵਰਿਸ਼ ਏਦਾਂ, ਇਹਨਾਂ ਦੀ ਪਰਵਰਿਸ਼ ਏਦਾਂ। ਸ਼ਬਦਾਵਲੀ ਆਪਣੀ ਚੈੱਕ ਕਰ ਤੇ ਮੇਰੀ ਚੈੱਕ ਕਰ। ਮੈਨੂੰ ਤੇ ਤੇਰੀ ਪਰਵਰਿਸ਼ ਤੇ ਸ਼ੱਕ ਹੁੰਦਾ। ਜਾ ਕੇ ਆਪਦੇ ਮਾਂ-ਪਿਓ ਨੂੰ ਪੁੱਛ, ਆਪਦੇ ਖਾਨਦਾਨ ਵਾਲਿਆਂ ਨੂੰ ਪੁੱਛ ਕਿ ਤੂੰ ਸੱਚੀ ਇਹਨਾਂ ਦਾ ਹੀ ਆ? ਮਤਲਬ ਜਿਵੇਂ ਤੂੰ ਗਦਾਰ ਆ ਤੇ ਮੈਨੂੰ ਤੇ ਲੱਗਦਾ ਤੇਰੇ ਘਰ ਦੇ ਵੀ ਗਦਾਰ ਹੋਣੇ, ਤੇ ਜਾ ਕੇ ਜਰਾ ਪੁੱਛ ਤੂੰ ਸੱਚੀ ਇਹਨਾਂ ਦਾ ਵਾ ਜਾਂ ਤੇਰੇ ਬੱਚੇ ਤੇਰੇ ਹੀ ਆ? ਜਾ ਕੇ ਆਪਣੀ ਫੈਮਿਲੀ ਤੋਂ ਪੁੱਛ ਵੀ ਜਿੱਦਾਂ ਦਾ ਤੂੰ ਗਦਾਰ, ਉਦਾਂ ਦੀ ਫਿਰ ਤੇਰੀ ਫੈਮਿਲੀ ਗਦਾਰ ਹੋਊਗੀ। ਤੂੰ ਪਹਿਲੇ ਫੈਮਿਲੀ ਤੱਕਰ ਗਿਆ ਤੇ ਮੈਨੂੰ ਇਸ ਕਰਕੇ ਮਜਬੂਰਨ ਇਹਨਾਂ ਸ਼ਬਦਾਂ ਦੇ ਨਾਲ ਤੈਨੂੰ ਜਵਾਬ ਦੇਣਾ ਪਿਆ। ਔਰ ਫਿਰ ਤੂੰ ਕੀ ਬਕਵਾਸ ਕਰ ਰਿਹਾ? ਮੈਨੂੰ ਕੀ ਕਹਿ ਰਿਹਾ ਤੂੰ ਕਿ ਇਹ 5-500 ਦੇ, 1000-1000 ਦੇ ਫੋਨ ਚੁੱਕ ਕੇ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੰਦੇ। ਔਰ ਟੁੱਚਿਆ ਬੰਦਿਆ, ਭੌਂਕਣ ਤੋਂ ਪਹਿਲਾਂ, ਬਕਵਾਸ ਕਰਨ ਤੋਂ ਪਹਿਲਾਂ ਦੇਖ ਲਿਆ ਕਰੋ ਕਿ ਬੰਦਾ ਕੌਣ ਆ ਤੇ ਕਿਹਦੇ ਬਾਰੇ ਅਸੀਂ ਬੋਲ ਰਹੇ ਹਾਂ। ਤੂੰ ਮੇਰੇ ਫੋਨਾਂ ਦੀ ਗੱਲ ਕਰਦਾ? ਆ ਫੋਨ ਦੇਖਿਆ ਕਦੀ ਤੂੰ ਆਪਣੇ ਹੱਥ 'ਚ ਫੜਿਆ? ਆਈਫੋਨ ਕਹਿੰਦੇ ਇਹਨੂੰ, ਤੈਨੂੰ ਸ਼ਾਇਦ ਪਤਾ ਵੀ ਨਾ ਹੋਵੇ। ਆਹ ਫੋਨ S23 ultra ਕਹਿੰਦੇ ਇਹਨੂੰ, ਠੀਕ ਆ? ਔਰ ਆ 1 ਲੱਖ ਦਾ ਫੋਨ ਆ ਜਿਹੜਾ ਮੈਂ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰਦਾ ਵਾਂ, 1 ਲੱਖ ਦਾ। ਔਰ 1.5 ਲੱਖ ਦਾ ਫੋਨ ਇਹ ਆ ਜਿਹੜਾ ਮੈਂ ਆਪਣੇ ਕੰਮ ਦੇ ਲਈ ਯੂਜ਼ ਕਰਦਾ। ਔਰ ਜਿਹੜੇ ਫੋਨ ਦੇ ਵਿੱਚ ਮੇਰੀ ਵੀਡੀਓ ਬਣ ਰਹੀ ਆ ਨਾ, ਔਰ ਮੈਂ ਦਿਖਾਉਣਾ ਤੈਨੂੰ ਤੇਰੀ ਔਕਾਤ। ਆ ਜਿਹੜੇ ਫੋਨ ਦੇ ਵਿੱਚ ਮੇਰੀ ਵੀਡੀਓ ਬਣ ਰਹੀ ਆ ਨਾ, ਇਹ 1.5 ਲੱਖ ਦਾ ਫੋਨ ਆ। ਔਰ ਤੂੰ ਆਈਫੋਨ ਦਾ ਨਾਮ ਲਊਂਗਾ ਨਾ ਫੋਨਾਂ ਵਾਲੀ ਦੁਕਾਨ ਤੇ ਜਾ ਕੇ, ਤੇ ਤੇਰੇ ਮੂੰਹ ਤੇ ਅੱਗੋਂ ਨਾ ਚਪੇੜਾਂ ਮਾਰਨੀਆਂ ਕਿ ਔਕਾਤ ਵਾਲੀ ਗੱਲ ਕਰ, ਤੂੰ 1500 2000 ਵਾਲੀ ਕੋਈ ਗੱਲ ਕਰ। ਔਰ ਤੂੰ ਮੈਨੂੰ ਕਹਿ ਰਿਹਾ ਕਿ 500-500 ਵਾਲੇ ਫੋਨ ਲੈ ਕੇ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੰਦੇ। ਜਾ ਕੇ ਦੇਖ, ਕਦੀ ਦੇਖਿਆ, ਕਦੀ ਫੜੇ ਹੈਗੇ ਏਦਾਂ ਦੇ ਫੋਨ ਇਕੱਠੇ ਦੇਖੇ ਕਦੀ ਏਦਾਂ? ਮੇਰੇ ਨਾਲ ਗੱਲ ਕਰ ਰਿਹਾ ਤੂੰ। ਔਰ ਟੁੱਚਿਆ ਬੰਦਿਆ, ਤੂੰ ਜੋ ਮਨ ਚ ਆਉਣਾ, ਜੋ ਤੇਰੇ ਮੂੰਹ ਚ ਆਉਂਦਾ, ਪੀ ਕੇ ਦਾਰੂ ਡੱਫ ਕੇ ਬਕਵਾਸ ਕਰੀ ਜਾਂਦਾ ਵਾ। ਤੇ ਜਿੱਦਣ ਤੈਨੂੰ ਇਹ ਪਤਾ ਲੱਗ ਗਿਆ ਨਾ ਕਿ ਮੈਂ ਕਿਹੜੀ ਫੈਮਿਲੀ ਚੋਂ ਬਿਲੋਂਗ ਕਰਦਾ, ਮੇਰੀ ਫੈਮਿਲੀ ਕੌਣ ਆ, ਤੇ ਤੇਰਾ ਖੜੇ ਖੜੇ ਦਾ ਮੂਤ ਨਿਕਲ ਜਾਣਾ, ਮੈਂ ਤੈਨੂੰ ਦੱਸਾਂ, ਖੜੇ ਖੜੇ ਦਾ। ਔਰ ਫਿਰ ਤੇਰੀ ਔਕਾਤ ਪਤਾ ਕੀ ਆ? ਤੇਰੀ ਔਕਾਤ ਮੈਂ ਦੱਸਦਾ ਤੈਨੂੰ। ਤੂੰ ਇਹ ਗੱਲ ਦਾ ਜਵਾਬ ਦੇ ਆ ਕੇ ਕਿ ਸਾਡੇ ਇੱਕ ਬੰਦੇ ਨੇ ਤੇਰੇ ਸਾਹਮਣੇ ਐਦਾਂ ਬਿਠਾ ਕੇ ਫੇਸ ਟੂ ਫੇਸ ਤੈਨੂੰ ਇਹ ਕਿਹਾ ਸੀ ਕਿ ਤੇਰੇ ਗਲ ਦੇ ਵਿੱਚ ਪਟਾ ਪਾਇਆ ਹੋਇਆ। ਗਲ ਦੇ ਵਿੱਚ ਪਟਾ ਭਲਾ ਕਿਹਦੇ ਪਾਈਦਾ? ਕੁੱਤੇ ਦੇ। ਮਤਲਬ ਤੈਨੂੰ ਉਹੀ ਕਿਹਾ ਸੀ ਜੋ ਸੁਣਿਆ, ਕੁੱਤਾ ਕਿਹਾ ਸੀ। ਤੇ ਤੇਰੀ ਚੂੰ ਤੱਕ ਦੀ ਆਵਾਜ਼ ਨਹੀਂ ਨਿਕਲੀ ਸੀ ਵੀ ਚੂੰ ਵੀ ਕਰ ਜੇ ਨਾ, ਤੂੰ ਸਾਹਮਣੇ ਚੁੱਪ ਕਰਕੇ ਬੈਠਾ ਰਿਹਾ ਸੀ ਸਾਰਾ ਕੁਝ ਸੁਣ ਕੇ। ਤੇ ਤੂੰ ਸਿਰਫ YouTube, Facebook ਦੇ ਉੱਪਰ ਭੌਂਕਣ ਵਾਲਾ ਵਾਂ। ਜੇ ਦਮ ਹੈਗਾ ਨਾ, ਮੈਨੂੰ ਚੈਲੰਜ ਕਰਦਾ ਤੂੰ ਆ ਜਾ। ਮੈਂ ਤੇ ਤੈਨੂੰ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਤੁਸੀਂ ਜਿਹੜੇ ਤਰੀਕੇ ਦੇ ਨਾਲ ਸਾਡੇ ਨਾਲ ਦੇਖਣਾ ਚਾਹੁੰਦੇ ਹੋ ਫਿਜ਼ੀਕਲੀ, ਤੂੰ ਹਾਈਟ ਹੁਈਟ ਦੇਖ ਕੇ ਨਾ ਅੰਦਾਜ਼ਾ ਲਾਈਂ। 4000 ਚਰਚ ਆ ਸਾਡੇ ਨਾਲ, ਮੈਂ ਤੈਨੂੰ ਪਹਿਲਾਂ ਵੀ ਦੱਸ ਚੁੱਕਿਆ। ਤੇ ਹਰ ਚਰਚ 'ਚ 500 ਤੋਂ ਕਿਸੇ ਵੀ ਚਰਚ 'ਚ ਘੱਟ ਨਹੀਂ ਉਹ ਲੋਕ। ਔਰ ਵੱਡੀਆਂ ਮਿਨਿਸਟਰੀਆਂ ਆ ਸਾਡੇ ਨਾਲ, ਠੀਕ ਆ? ਜਾ ਕੇ ਚੈੱਕ ਕਰ ਮਹਾਅਭਿਸ਼ੇਕ ਦੇ ਚਰਚਾਂ ਦੀ ਗੈਦਰਿੰਗ, ਕਰਾਊਡ ਉਹਨਾਂ ਦਾ।
ਤੇ ਤੁਸੀਂ 20-30 ਜਣੇ ਰਲ ਕੇ ਤੇ ਹੁਣ ਸਾਨੂੰ ਗੱਲਾਂ ਕਰੋਗੇ? ਤੇ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਤੂੰ ਜਿਹੜੇ ਤਰੀਕੇ ਨਾਲ ਦੇਖਣਾ ਚਾਹੁੰਦਾ, ਜਿਹੜੇ ਤਰੀਕੇ ਨਾਲ ਸਾਡੇ ਨਾਲ ਗੱਲ ਕਰਨਾ ਚਾਹੁੰਦਾ, ਫਿਜ਼ੀਕਲੀ, ਫਾਈਨੈਂਸ਼ੀਅਲੀ, ਪੋਲੀਟੀਕਲੀ, ਉਸੇ ਤਰੀਕੇ ਨਾਲ ਤੇਰੇ ਨਾਲ ਨਿਬੜ ਲਾਂਗੇ। ਤੂੰ ਜਿਹੜਾ ਤਰੀਕਾ ਤੈਨੂੰ ਪਸੰਦ ਹੋਵੇ, ਔਰ ਜਗ੍ਹਾ ਵੀ ਤੇਰੀ ਹੋਊਗੀ ਤੇ ਟਾਈਮ ਵੀ ਤੇਰਾ ਹੋਊਗਾ, ਤੂੰ ਕਰ ਲਾ ਅਗਰ ਚਾਹੁੰਦਾ ਆ ਤੇ, ਠੀਕ ਆ। ਔਰ ਚਲੋ ਤੂੰ ਜਿੱਦਾਂ ਨਿਬੜਨੀ ਤੇਰੇ ਨਾਲ ਉਦਾਂ ਨਿਬੜ ਲਾਂਗੇ। ਪਰ ਹੁਣ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਆ, ਅਸਲੀ ਮੇਰਾ ਮੋਟਿਵ ਸੀ ਇਹ ਵੀਡੀਓ ਬਣਾਉਣ ਦਾ, ਮੈਂ ਇਹ ਜੋ ਵੀ ਆ, ਮਤਲਬ ਜੋ ਵੀ ਬਕਵਾਸ ਕਰਦਾ, ਭੌਂਕਦਾ, ਭੌਂਕੀ ਜਾਣ ਦੋ, ਪਰ ਮੈਂ ਮਸੀਹ ਕੌਮ ਦੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ। ਮਸੀਹ ਕੌਮ ਆ ਜਿਹੜੀ, ਮੈਂ ਉਹਦੇ ਨਾਲ ਗੱਲ ਕਰਨਾ ਚਾਹੁੰਦਾ, ਮਸੀਹ ਕੌਮ ਦੇ ਨਾਲ, ਕਿ ਇਹ ਆਡੀਓ ਜਿਹੜੀ ਤੁਸੀਂ ਸੁਣ ਕੇ ਆਏ ਹੋ ਪਿੱਛੇ, ਵੀ ਜੋ ਇਹਨੇ ਸ਼ਬਦ ਯੂਜ਼ ਕੀਤੇ ਆ, ਦਾਰੂ ਪੀ ਕੇ, ਡੱਫ ਕੇ, ਜੋ ਇਹ ਬਕਵਾਸ ਕਰ ਰਿਹਾ, ਭੌਂਕ ਰਿਹਾ ਵਿੱਚ, ਤੁਸੀਂ ਦੱਸੋ ਕਿ ਐਦਾਂ ਦੇ ਲੀਡਰ ਹੁੰਦੇ ਆ? ਇਹ ਆ ਮਸੀਹ ਕੌਮ ਦੇ ਲੀਡਰ? ਉਹ ਤੁਸੀਂ ਕਲੀ ਕੀਤੀਆਂ ਹੋਈਆਂ ਕਬਰਾਂ ਜੇ, ਸੜਿਆਨ ਆਉਂਦੀ ਤੁਹਾਡੇ ਅੰਦਰੋਂ। ਔਰ ਤੂੰ ਜੌਨ ਕੋਟਲੀ ਨਹੀਂ ਆ, ਪੋਟਲੀ ਆ, ਜਿਹੜੀ ਪੋਟਲੀ ਖੁੱਲ ਚੁੱਕੀ ਆ, ਟੁੱਟ ਚੁੱਕੀ ਆ, ਖਿੱਲਰ ਚੁੱਕੀ ਆ, ਔਰ ਉਹਦੇ ਵਿੱਚੋਂ ਗੰਦ ਨਿਕਲਿਆ, ਗੰਦ ਜਿਹੜਾ ਪਿੱਛੇ ਤੂੰ ਬਕਿਆ ਨਾ ਵੀਡੀਓ ਦੇ ਵਿੱਚ ਪਿੱਛੇ, ਉਹ ਗੰਦ ਨਿਕਲਿਆ ਔਰ ਤੇਰੀ ਔਕਾਤ ਲੋਕਾਂ ਦੇ ਸਾਹਮਣੇ ਆ ਗਈ ਆ। ਔਰ ਮੈਂ ਮਸੀਹ ਕੌਮ ਨੂੰ ਇਹ ਕਹਿਣਾ ਚਾਹੁੰਦਾ, ਕਿਰਪਾ ਕਰਕੇ ਇਹਨਾਂ ਲੁਟੇਰਿਆਂ ਦੀ, ਜਿਹੜੇ ਰਲ ਮਿਲ ਕੇ ਮਸੀਹ ਕੌਮ ਨੂੰ ਲੁੱਟ ਰਹੇ ਆ, ਜਿਹਨੇ ਖਾ ਲਿਆ ਮਸੀਹ ਕੌਮ ਨੂੰ, ਘਾਣ ਕਰ ਦਿੱਤਾ ਮਸੀਹ ਕੌਮ ਦਾ ਰਲ ਮਿਲ ਕੇ ਇਹਨਾਂ ਗੁਰੂ ਚੇਲਿਆਂ ਨੇ, ਇਹਨਾਂ ਨੂੰ ਕਰਾਰਾ ਜਵਾਬ ਦਿਓ। ਅੱਜ ਅਗਰ ਇਹਨਾਂ ਦੀ ਤੁਸੀਂ ਸਪੋਰਟ ਕਰੋਗੇ, ਅੱਜ ਇਹ ਐਦਾਂ ਬੋਲ ਰਿਹਾ, ਇੰਨੀ ਬਕਵਾਸ ਕਰ ਰਿਹਾ ਫੋਨਾਂ ਦੇ ਉੱਪਰ ਸਾਨੂੰ ਫੋਨ ਲਾ ਕੇ, ਤੇ ਫਿਰ ਉਹ ਦਿਨ ਦੂਰ ਨਹੀਂ ਜੇ, ਤਿਆਰ ਹੋ ਜਾਓ ਅਗਰ ਇਹਨਾਂ ਦਾ ਸਾਥ ਦਓਗੇ ਤੁਸੀਂ। ਕਿ ਅੱਜ ਤੇ ਤੁਹਾਨੂੰ 15-1500, 2-2 ਹਜ਼ਾਰ ਰੁਪਈਆ ਪ੍ਰੇਰਾਂ ਦਾ ਦੇਣਾ ਪੈਂਦਾ ਨਾ, ਪੱਖੇ ਥੱਲੇ ਸੌਣ ਦੇ 50-50 ਰੁਪਏ, ਤੇ ਉਹ ਦਿਨ ਦੂਰ ਨਹੀਂ ਜਿੱਦਣ ਤੁਹਾਨੂੰ 2-2 ਲੱਖ ਰੁਪਈਆ ਦੇਣਾ ਪਊਗਾ। ਸੋ ਮੈਂ ਮਸੀਹ ਕੌਮ ਦੇ ਅੱਗੇ ਇਹੀ ਬੇਨਤੀ ਕਰੂੰਗਾ ਕਿ ਇਸ ਵੀਡੀਓ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖੋ, ਸੁਣੋ, ਔਰ ਸਚਾਈ ਕੀ ਆ, ਵਚਨ ਪਰਮੇਸ਼ਵਰ ਦਾ ਕੀ ਕਹਿੰਦਾ, ਬਾਈਬਲ ਕੀ ਕਹਿੰਦੀ ਆ, ਉਹਦੇ ਨਾਲ ਇਹਨੂੰ ਮੈਚ ਕਰਕੇ ਦੇਖੋ, ਇਹ ਜੋ ਵੀ ਹੋ ਰਿਹਾ ਵਾ, ਵੀ ਕੌਣ ਸੱਚਾ ਆ ਔਰ ਕੌਣ ਝੂਠਾ ਆ। ਫਿਰ ਮਸੀਹ ਕੌਮ ਤੋਂ ਮੈਂ ਇਸ ਗੱਲ ਦਾ ਜਵਾਬ ਮੰਗਦਾ ਕਿ ਇਹ ਜਿਹੜੇ ਟੁੱਚੇ ਬੰਦੇ ਆਪਣੇ ਆਪ ਨੂੰ ਪ੍ਰਧਾਨ ਲੀਡਰ ਕਹਿੰਦੇ ਆ, ਕਿ ਇਹ ਲੀਡਰ ਕਹਾਉਣ ਦੇ ਲਾਇਕ ਹੈਗੇ ਆ? ਔਰ ਜੌਨ ਕੋਟਲੀ ਜੀ, ਜੀ ਕਿਉਂ ਕਿਹਾ ਜੌਨ ਪੋਟਲੀ, ਮੈਂ ਹੁਣ ਤੈਨੂੰ ਐਸ ਤਰੀਕੇ ਨਾਲ ਨੰਗਾ ਕਰੂੰਗਾ ਨਾ, ਇਹ ਇੱਕ ਤੇਰੀ ਆਡੀਓ ਆਈ ਆ ਹਾਲੇ, ਹਾਲੇ ਤੇ ਉਹ ਗੱਲਾਂ ਮੈਂ ਪਾਈਆਂ ਹੀ ਨਹੀਂ ਜਿਹੜੀਆਂ ਤੂੰ ਐਡੀਆਂ ਗੰਦੀਆਂ ਬੋਲੀਆਂ ਵੀਡੀਓ ਦੇ ਵਿੱਚ, ਜਿਹੜੀਆਂ ਸੁਣ ਹੀ ਨਹੀਂ ਸਕਦੀਆਂ, ਕਿਉਂਕਿ ਇਹਨਾਂ ਧੀਆਂ ਨੇ, ਆਪਣੀਆਂ ਭੈਣਾਂ ਨੇ ਵੀ ਇਹ ਵੀਡੀਓ ਦੇਖਣੀ ਆ, ਇਸ ਕਰਕੇ ਮੈਂ ਉਹ ਗੱਲਾਂ ਵਿੱਚ ਪਾਈਆਂ ਨਹੀਂ ਹੈਗੀਆਂ ਜੋ ਇਹਨੇ ਬਕਵਾਸ ਕੀਤੀ, ਜੋ ਬੋਲਿਆ। ਤੇ ਤੈਨੂੰ ਹੁਣ ਮੈਂ ਜੌਨ ਕੋਟਲੀ ਐਸਾ ਨੰਗਾ ਕਰੂੰਗਾ ਨਾ, ਐਸਾ ਨੰਗਾ ਕਰੂੰਗਾ, ਤੇਰੀਆਂ ਬਾਕੀ ਦੀਆਂ ਆਡੀਓ ਹੌਲੀ ਹੌਲੀ ਪਾ ਕੇ, ਬਾਕੀ ਸਾਰਾ ਕੁਝ ਜੋ ਤੂੰ ਕੀਤਾ, ਕਿ ਤੂੰ ਚੇਤਾ ਰੱਖੇਂਗਾ ਕਿ ਮੈਨੂੰ ਕੋਈ ਟੱਕਰਿਆ ਸੀਗਾ। ਤੂੰ ਕਹਿੰਦਾ ਸੀ ਨਾ 30 ਆਏ 30 ਗਏ, ਉਹ 30 ਫਿਰ ਹੋਰ ਹੀ ਹੋਣੇ ਓ।
ਤੇ ਇੱਕ ਕਮੈਂਟ ਸੀਗਾ ਥੱਲੇ ਕਿ ਇਹਨੂੰ ਨਾ ਕੁਝ ਕਹੋ ਜੀ, ਕੁੱਤੇ ਦੀ ਪੂਛ ਕਦੀ ਸਿੱਧੀ ਨਹੀਂ ਹੋ ਸਕਦੀ। ਕਿਸੇ ਨੇ 12 ਸਾਲ ਵੰਝਲੀ ਦੇ ਵਿੱਚ ਲਿਖਿਆ ਸੀ, ਪਾ ਛੱਡੀ। ਪਰ ਇਹ ਕਹਾਵਤ ਆ ਨਾ ਜਿਹੜੀ, ਇਹ ਮੈਂ ਝੂਠੀ ਸਾਬਿਤ ਕਰਨੀ ਆ ਕਿ ਕੁੱਤੇ ਦੀ ਪੂਛ ਜਿਹੜੀ ਸਿੱਧੀ ਨਹੀਂ ਹੋ ਸਕਦੀ। ਤੇਰੀ ਪੂਛ ਕੀ, ਤੈਨੂੰ ਮੈਂ ਸਾਰਾ ਸਿੱਧਾ ਕਰੂੰਗਾ ਹੁਣ, ਤੇ ਤਿਆਰ ਰਹਿ। ਤੂੰ ਕੀ ਕਹਿਣਾ, ਜਿਹੜੀਆਂ ਤੂੰ ਸ਼ਗਨ ਸਕੀਮਾਂ ਖਾਧੀਆਂ ਨਾ, ਮੈਂ ਫੇਰ ਵਾਰ-ਵਾਰ ਇਹ ਗੱਲ ਬੋਲ ਰਿਹਾ, ਇਸ ਵੀਡੀਓ 'ਚ ਵੀ ਕਹਿ ਰਿਹਾ, ਉਹ ਤਿਆਰੀ ਚੱਲ ਰਹੀ ਆ ਬਸ ਇੱਕ ਦੋ ਦਿਨਾਂ ਦੇ ਅੰਦਰ ਪੂਰੇ ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹੇ ਹੈਗੇ 22 ਦੇ 22, ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਉਹ ਤਿਆਰੀ ਹੋ ਰਹੀ ਆ। ਉਹ ਪ੍ਰੈਸ ਕਾਨਫਰੰਸ ਕਰਕੇ ਤੇਰੀਆਂ ਉਹ ਕਰਤੂਤਾਂ ਜਿਹੜੀਆਂ ਤੂੰ ਸ਼ਗਨ ਸਕੀਮਾਂ ਖਾਧੀਆਂ, ਉਹ ਸਬੂਤਾਂ ਦੇ ਨਾਲ ਪ੍ਰੈਸ ਦੇ ਵਿੱਚ ਰੱਖੀਆਂ ਜਾਣਗੀਆਂ। ਤੇ ਫਿਰ ਦੇਖਾਂਗੇ ਜਦੋਂ ਲੋਕ ਤੈਨੂੰ ਜੁੱਤੀਆਂ ਮਾਰਨਗੇ, ਤੈਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਔਰ ਇਹਦੀ ਇਹ ਸ਼ਬਦਾਵਲੀ ਸੁਣ ਕੇ, ਇਹਨੇ ਜੋ ਵਰਤੀ ਆ ਸ਼ਬਦਾਵਲੀ, ਮੈਂ ਮਸੀਹ ਕੌਮ ਤੋਂ ਇਹ ਸਵਾਲ ਪੁੱਛਣਾ ਚਾਹਣਾ ਕਿ ਤੁਸੀਂ ਇਹ ਸੋਚ ਲਓ, ਤੁਸੀਂ ਇਹਦਾ ਜਵਾਬ ਦਿਓ ਕਿ ਤੁਹਾਨੂੰ ਇਦਾਂ ਦੇ ਟੁੱਚੇ ਲੀਡਰ ਚਾਹੀਦੇ ਆ ਕਿ ਜਿਹੜੇ ਐਦਾਂ ਗੰਦੀ ਸ਼ਬਦਾਵਲੀ ਬੋਲ ਕੇ ਆਪਣੇ ਸਮਾਜ ਦੀ ਬੇਇੱਜ਼ਤੀ ਕਰਾਉਣ, ਆਪਣੇ ਸਮਾਜ ਨੂੰ ਨੀਚਾ ਵਿਖਾਉਣ, ਜਾਂ ਐਦਾਂ ਦਾ ਪਰਮੇਸ਼ਵਰ ਦੇ ਕੰਮ ਕਰਨ ਵਾਲੇ ਲੋਕ ਚਾਹੀਦੇ ਆ ਜਿਹੜੇ ਸਚਾਈ ਦੇ ਨਾਲ, ਜੈਨੂਅਨਟੀ ਦੇ ਨਾਲ, ਜਿੱਦਾਂ ਬਾਈਬਲ ਦੇ ਵਿੱਚ ਲਿਖਿਆ ਉਦਾਂ ਕੰਮ ਕਰਨ। ਸੋ ਮਸੀਹ ਕੌਮ ਨੂੰ ਮੈਂ ਇਹ ਵੀਡੀਓ ਖਾਸ ਕਰਕੇ ਇਸ ਗੱਲ ਦਾ ਜਵਾਬ ਮੰਗਦਾ ਕਿ ਇਹ ਸਾਰਾ ਕੁਝ ਸੁਣਨ ਤੋਂ ਬਾਅਦ ਐਦਾਂ ਦਾ ਟੁੱਚਾ ਬੰਦਾ ਇੱਕ ਲੀਡਰ ਕਹਾਉਣ ਦੇ ਲਾਇਕ ਹੈ ਕਿ ਨਹੀਂ? ਪਲੀਜ਼ ਇਹਦਾ ਮੈਨੂੰ ਜਵਾਬ ਦਿੱਤਾ ਜਾਵੇ। ਔਰ ਬੱਚਾ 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 ਇਹਨੇ ਰੱਟ ਲਾਈ ਆ ਵਾਰ-ਵਾਰ। ਸੁਣ, ਮੈਂ ਬੱਚਾ ਨਹੀਂ ਹੂੰ। ਉਸ ਟਾਈਮ ਨਾ ਬਾਈਬਲ ਪੜ੍ਹ ਜਾ ਕੇ, ਗੋਲੀਅਥ ਤੇ ਫਲਿਸਤੀ ਜਦੋਂ ਬੋਲਦੇ ਸੀਗੇ, ਆ ਕੇ ਲਲਕਾਰੇ ਮਾਰਦੇ ਸੀ ਪਰਮੇਸ਼ਵਰ ਦਾ ਨਾਮ ਲੈ ਕੇ, ਗਾਲਾਂ ਕੱਢਦੇ ਸੀ ਪਰਮੇਸ਼ਵਰ ਦਾ ਨਾਮ ਲੈ ਕੇ, ਜਿਵੇਂ ਤੂੰ ਆ ਵੀਡੀਓ ਦੇ ਵਿੱਚ ਕੱਢੀਆਂ ਪਿੱਛੇ ਜਿਹੜੀ ਹੋਈ ਹੈ। ਤੇ ਦਾਊਦ ਨੇ, ਉਹ ਛੋਟਾ ਬੱਚਾ ਸੀ ਦਾਊਦ ਉਦੋਂ, ਇੱਕ ਪੱਥਰ ਦੇ ਨਾਲ ਉਹ ਫਲਿਸਤੀ ਗੋਲੀਅਥ ਨੂੰ ਖਤਮ ਕਰ ਦਿੱਤਾ ਸੀ ਇੱਕ ਪੱਥਰ ਦੇ ਨਾਲ। ਔਰ ਮੈਂ ਹੁਣ ਇਹੋ ਜਿਹਾ ਪੱਥਰ ਤੂੰ ਮੈਨੂੰ ਉਸੇ ਸਿਚੁਏਸ਼ਨ 'ਚ ਹੀ ਲੈ ਕਿ ਮੈਂ ਦਾਊਦ ਹਾਂ, ਔਰ ਇਹੋ ਜਿਹਾ ਪੱਥਰ ਤੇਰੇ ਮਸੀਹ ਕੌਮ ਨੂੰ ਲੁੱਟਣ ਵਾਲੇ ਗੋਲੀਅਥ, ਸ਼ਗਨ ਸਕੀਮਾਂ ਖਾਣ ਵਾਲੇ ਗੋਲੀਅਥ ਲੁਟੇਰੇ, ਇਹੋ ਜਿਹਾ ਪੱਥਰ ਤੇਰੇ ਮੈਂ ਇੱਕ ਹੀ ਮਾਰਨਾ ਕਿ ਤੇਰੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਸਾਡਾ ਕਿਸੇ ਨਾਲ ਵਾਹ ਪਿਆ ਸੀਗਾ।